ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਦੀ ਟੱਕਰ ਹੋਈ ਹੈ ਤੇ ਕਾਲ ਬਣ ਕੇ ਆਈ ਹੈ ਸਕਾਰਪੀਓ ਗੱਡੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਕੁਝ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਸਨ ਤੇ ਉਹਨਾਂ ਦੇ ਵੱਲੋਂ ਦੋ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤਾਂ ਗੱਡੀਆਂ ਦਾ ਕੀ ਹਾਲ ਹੋਇਆ ਪਿਆ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਆਲਟੋ ਅਤੇ ਸਵਿਫਟ ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ ਹੈ। ਇਸ ਸਕਾਰਪੀਓ ਕਾਰ ਦੇ ਵੱਲੋਂ ਪਹਿਲਾਂ ਆਲਟੋ ਅਤੇ ਫਿਰ ਸਵਿਫਟ ਡਿਜ਼ਾਇਰ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਮੌਕੇ ਦੇ ਉੱਤੇ ਲੋਕ ਜਿਹੜੇ ਆ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਸਵਾਰੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਚਾਰ ਲੋਕ ਜ਼ਖਮੀ ਹੋਏ ਨੇ। ਹਾਲਾਂਕਿ ਮੰਦਭਾਗੀ ਖਬਰ ਹੈ ਕਿ ਇੱਕ ਔਰਤ ਦੀ ਵੀ ਮੌਤ ਹੋ ਗਈ ਹੈ। ਮੁਕਤਸਰ ਸਾਹਿਬ ਦੇ ਗਿੱਦੜਬਾਹਾ ਵਿਖੇ ਮਾਰਕਫੈਡ ਦੇ ਪਲਾਟ ਦੇ ਨਜ਼ਦੀਕ ਜੋ ਹੈ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਾਲ ਬਣ ਕੇ ਆਈ ਹੈ ਸਕਾਰਪੀਓ ਗੱਡੀ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਕਿ ਸਕਾਰਪੀਓ ਗੱਡੀ ਦੇ ਵਿੱਚ ਸਵਾਰ ਨੌਜਵਾਨ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸਨ ਤੇ ਗੱਡੀ ਦੀ ਸਪੀਡ ਵੀ ਕਾਫੀ ਜ਼ਿਆਦਾ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਸਵਿਫਟ ਡਿਜ਼ਾਇਰ ਗੱਡੀ ਹੈ ਉਹ ਬਠਿੰਡਾ ਵਾਲੇ ਪਾਸੇ ਤੋਂ ਪਦਮਪੁਰ ਵੱਲ ਜਾ ਰਹੀ ਸੀ, ਤਾਂ ਪਿੱਛੋਂ ਆ ਰਹੀ ਇੱਕ ਤੇਜ਼ ਰਫ਼ਤਾਰ ਸਕਾਰਪੀਓ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਤੇ ਸਕਾਰਪੀਓ ਕਾਰ ਫੇਰ ਅੱਗੇ ਜਾ ਕੇ ਆਲਟੋ ਦੇ ਵਿੱਚ ਵੱਜਦੀ ਹੈ। ਇਸ ਹਾਦਸੇ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ। ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ। ਇੱਥੋਂ ਤੱਕ ਕਿ ਆਲਟੋ ਅਤੇ ਸਵਿਫਟ ਡਿਜ਼ਾਇਰ ਗੱਡੀ ਤਾਂ ਪੂਰੀ ਤਰ੍ਹਾਂ ਕਬਾੜ ਬਣ ਗਈ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਬੇਹੱਦ ਹੈਰਾਨ ਕਰਦੀਆਂ ਨੇ ਕਿ ਇਹਨਾਂ ਗੱਡੀਆਂ ਦਾ ਕੀ ਹਾਲ ਹੋਇਆ ਪਿਆ ਹੈ।
ਇੱਕੋ ਸਕੋਰਪੀਓ ਹੈ।
ਮਲੇਰਕੋਟਲੇ ਜਾਂਦੇ ਸੀ, ਮਲੇਰਕੋਟਲੇ ਤੋਂ ਵਾਪਸ ਆ ਰਹੇ ਸੀ। ਵਾਪਸ ਆ ਕੇ ਗਿੱਦੜਬਾਹੇ ਕੋਲ ਆ ਕੇ ਪਿੱਛੋਂ ਸਾਡੇ ਸਕੋਰਪੀਓ ਗੱਡੀ ਮਾਰੀ ਮਗਰ।
ਫਿਰ?
ਫਿਰ ਜੀ ਅਸੀਂ ਘਾਇਲ ਹੋ ਗਏ ਜੀ।
ਕਿੰਨੇ ਜਣੇ ਸੀ ਗੱਡੀ 'ਚ, ਕਿੰਨੇ ਜਣੇ ਸੀ?
ਗੱਡੀ 'ਚ ਜੀ ਚਾਰ ਜਣੇ ਸੀਗੇ, ਇੱਕ ਮੁੰਡਾ ਸੀ ਨਾਲ ਇੱਕ ਛੋਟਾ।
ਕਿੰਨੀਆਂ ਕੁ ਸੱਟਾਂ ਫੇਟਾਂ ਵੱਜੀਆਂ?
ਸੱਟਾਂ ਬਾਹਰ ਲੱਗ ਗਈਆਂ ਜੀ ਸਾਡੇ।
ਕਿਹਦਾ ਕਸੂਰ ਸੀ?
ਕਸੂਰ ਜੀ ਸਕੋਰਪੀਓ ਦਾ ਕਸੂਰ ਸੀ, ਉਹਨੇ ਮਗਰੋਂ ਭਜਾ ਕੇ ਮਾਰੀ ਗੱਡੀ ਮਗਰ।
ਹੋਰ ਵੀ ਗੱਡੀ ਵਿੱਚ ਵੱਜੀ ਹੈ ਕੋਈ?
ਨਹੀਂ, ਹੋਰ ਨਹੀਂ ਵੱਜੀ। ਇੱਕ ਸਾਡੇ ਗਾਂਹ ਵਾਲੀ ਗੱਡੀ ਹੋਰ ਸੀਗੀ, ਉਹਦੇ ਵਿੱਚ ਵੀ ਮਾਰੀ ਉਹਨੇ, ਦੋ ਦੋ ਪਲਟਾਈਆਂ।
ਸਰ, ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਹੈ ਸਰ, ਕਿੰਨੇ ਕੁ ਇੰਜਰਡ ਆ, ਕੋਈ ਡੈਥ ਹੋਈ?
ਸਰ ਹਾਂਜੀ, ਹੁਣ ਸਾਡੇ ਕੋਲ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਇੱਕ ਐਕਸੀਡੈਂਟ ਕੇਸ ਆਇਆ ਹੈ। ਉਹਦੇ ਵਿੱਚ ਤਿੰਨ ਚਾਰ ਇੰਜਰਡ ਕੇਸਿਸ ਆਏ ਹੈ। ਇੱਕ ਦੀ ਤਾਂ ਸਾਡੇ ਕੋਲ ਲੇਡੀ ਸੀ ਜੋ ਆਲਰੇਡੀ ਬ੍ਰੌਟ ਡੈਡ ਜੀ ਸੀ ਤੇ ਦੂਸਰੇ ਉਹਨਾਂ ਦੇ ਨਾਲ ਸੀ, ਉਹਨਾਂ ਦੇ ਹੈਡ ਇੰਜਰੀ ਸੀ ਤੇ ਉਹਨੂੰ ਅਸੀਂ ਫਸਟ ਏਡ ਦੇ ਕੇ ਸਿਵਲ ਏਮਸ ਹਸਪੀਟਲ ਬਠਿੰਡਾ ਰੈਫਰ ਕੀਤਾ ਜੀ ਤੇ ਦੂ ਬਾਕੀਆਂ ਦਾ ਇਲਾਜ ਚੱਲ ਰਿਹਾ ਜੀ।
ਸਰ, ਰੈਫਰ ਕਿਹਨੂੰ ਕੀਤਾ ਤੇ ਮ੍ਰਿਤਕ ਕੌਣ ਹੈ ਜੀ?
ਰਾਹੁਲ ਸਿੰਘ ਪੇਸ਼ੈਂਟ ਦਾ ਸੀ ਜੀ। ਦੱਸਿਆ ਜਾ ਰਿਹਾ ਕਿ ਗੰਗਾ ਨਗਰ ਦੇ ਰਹਿਣ ਵਾਲੇ ਸੀ, ਉਹਨਾਂ ਦੇ ਹੈਡ ਇੰਜਰੀ ਹੈ ਤੇ ਉਸ ਕਰਕੇ ਉਹਨਾਂ ਨੂੰ ਉੱਥੇ ਰੈਫਰ ਕੀਤਾ ਗਿਆ ਏਮਸ ਹਸਪੀਟਲ ਬਠਿੰਡਾ।
ਡੈਥ ਕਿਹਦੀ ਹੋਈ ਹੈ ਸਰ, ਡੈਥ?
ਉਹਨਾਂ ਦੇ ਨਾਲ ਇੱਕ ਲੇਡੀ ਸੀ ਜੀ, ਉਹ ਨਾਮ ਨਹੀਂ ਸਾਨੂੰ ਹਾਲੇ ਧਿਆਨ, ਮਨਪ੍ਰੀਤ ਕੌਰ ਦੱਸ ਰਿਹਾ ਤੇ ਉਹਨਾਂ ਦੀ ਡੈਥ ਹੋਈ।
ਮੇਰਾ ਨਾਮ ਰਾਜਕੁਮਾਰ ਬੱਬਰ ਹੈ ਜੀ।
ਰਾਜਕੁਮਾਰ ਜੀ, ਕੀ ਹੋਇਆ ਕੀ ਸਰ ਇਹ?
ਇਹ ਨਾ ਜੀ ਸਵੇਰ ਮੇਰੇ ਕੋਲੇ ਕੋਲ ਆਈ ਇੱਕ ਵੀ ਇੱਕ ਆਪਣੇ ਮਾਰਕਫੈੱਡ ਤੋਂ ਅੱਗੇ ਜਿਹੜਾ ਚੁਰਸਤਾ ਬਣਦਾ, ਉਸ ਨਾਲ ਤੋਂ ਰਾਜ ਵਾਲੇ ਨੂੰ ਰੋਡ ਜਾਂਦਾ, ਉੱਥੇ ਇੱਕ ਐਕਸੀਡੈਂਟ ਹੋਇਆ ਜੀ ਤੇ ਉਹ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ। ਇੱਕ ਸਕੋਰਪੀਓ ਸੀ ਜੀ ਤੇ ਇੱਕ ਡਿਜ਼ਾਇਰ ਸੀ। ਡਿਜ਼ਾਇਰ ਜਿਹੜੀ ਮਲੇਰਕੋਟਲੇ ਤੋਂ ਆ ਰਹੀ ਸੀ ਤੇ ਪਦਮਪੁਰ ਜਾਣਾ ਸੀ ਜੀ ਉਹਨਾਂ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਅਲਟੋ ਦੇ ਵਿੱਚ ਗੱਡੀ ਵੱਜੀ ਹੈ। ਸਕੋਰਪੀਓ ਜਿਹੜੀ ਹੈ, ਸਕੋਰਪੀਓ ਨੇ ਪਹਿਲਾਂ ਡਿਜ਼ਾਇਰ ਨੂੰ ਟੱਕਰ ਮਾਰੀ ਜੀ, ਉਸ ਤੋਂ ਬਾਅਦ ਉਹਨੇ ਅਲਟੋ ਨੂੰ ਟੱਕਰ ਮਾਰੀ। ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ ਇਹ।
ਸਪੀਡ ਕਿੰਨੀ ਕੁ ਸੀ ਦੇਖਿਆ ਤਾਂ ਕੋਈ ਸਰ?
ਸਪੀਡ ਜੀ ਜਿਹੜੇ ਸਕੋਰਪੀਓ ਵਾਲੇ ਦੱਸੇ ਜਾ ਰਹੇ, ਉਹਨਾਂ ਨੇ ਡਰਿੰਕ ਕਾਫੀ ਕੀਤੀ ਹੋਈ ਸੀ ਤੇ ਸਪੀਡ ਕਾਫੀ ਸੀ, ਇੱਕ ਸੌ ਚਾਲੀ ਦੇ ਮੀਟਰ ਉਹਨਾਂ ਦਾ ਕਹਿੰਦੇ ਵੀ ਖੜਾ ਹੈ। ਤੇ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ ਹੈ ਜੀ ਤੇ ਬਾਕੀਆਂ ਨੂੰ ਰੈਫਰ ਕੀਤਾ ਗਿਆ ਜੀ ਬਠਿੰਡੇ ਏਮਸ 'ਚ।
ਔਰ ਕਿੰਨੇ ਕੁ ਸਵਾਰੀਆਂ ਜ਼ਖਮੀ ਹੋਈਆਂ ਜੀ?
ਟੋਟਲ ਚਾਰ ਲੋਕ ਜ਼ਖਮੀ ਹੋਏ ਜੀ ਤੇ ਇੱਕ ਦੀ ਡੈਥ ਹੋ ਗਈ ਹੈ, ਇੱਕ ਹੈਡ ਇੰਜਰੀ ਹੈ ਜੀ, ਉਹਨੂੰ ਏਮਸ ਰੈਫਰ ਕਰ ਦਿੱਤਾ ਗਿਆ ਜੀ ਤੇ ਬਾਕੀ ਸਿਵਲ ਹਸਪੀਟਲ ਗਿੱਦੜਬਾਹਾ ਹੈ ਜੀ।
ਲੇਡੀ ਕਾਂਸਟੇਬਲ ਨਵਜੋਤ ਕੌਰ, ਛੇ ਆਰ ਚਾਰ ਸੌ ਇੱਕੀ। ਮੇਰੇ ਨਾਲ ਸਰ ਏਐਸਆਈ ਬਲਵਿੰਦਰ ਸਿੰਘ, ਮੁਕਤਸਰ ਡਿਸਟ੍ਰਿਕਟ ਤੋਂ। ਸਾਡਾ ਰੂਟ ਨੰਬਰ ਅਠਾਸੀ ਪੰਜ ਸੌ ਪੰਜ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਵਿੱਚ ਪੈਂਦਾ ਸੀ, ਤੇ ਅਸੀਂ ਖੜੇ ਹੋਏ ਸੀ ਤਾਂ ਲੋਕਲ ਪਬਲਿਕ ਵੱਲੋਂ ਸਾਨੂੰ ਦੱਸਿਆ ਗਿਆ ਕਿ ਤਿੰਨ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜੋ ਕਿ ਮਾਰਕਫੈੱਡ ਹੁਸਨਰ ਚੌਂਕ ਗਿੱਦੜਬਾਹਾ ਹੋਇਆ ਸੀਗਾ। ਅਸੀਂ ਮੌਕੇ ਤੇ ਆ ਕੇ ਉਹਨਾਂ ਨੂੰ ਫਸਟ ਏਡ ਦਿੱਤੀ ਤੇ ਹਸਪੀਟਲ ਪਹੁੰਚਾਇਆ। ਅਲੱਗ-ਅਲੱਗ ਐਂਬੂਲੈਂਸ ਆਈਆਂ, ਉਹਨਾਂ ਨੂੰ ਪਹੁੰਚਾਇਆ ਗਿਆ ਤੇ ਜੋ ਬਣਦੀ ਕਾਰਵਾਈ ਅੱਗੇ ਦੀ, ਉਹ ਤਫਤੀਸ਼ੀ ਜੋ ਅਫਸਰ ਨੇ ਉਹ ਸਾਡੇ ਕਰਨਗੇ। Thank you so much.
ਬਲ ਸਿੰਘ, ਥਾਣਾ ਗਿੱਦੜਬਾਹਾ। ਅੱਜ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਰਕਫੈੱਡ ਮਲੋਟ ਅ, ਮਲੋਟ ਗਿੱਦੜਬਾਹਾ ਰੋਡ ਦੇ ਪਾਸ ਐਕਸੀਡੈਂਟ ਹੋਇਆ ਦਾ ਦਫ਼ਤਰ ਦੇ ਸਾਹਮਣੇ। ਅਸੀਂ ਮੌਕੇ ਤੇ ਪੁੱਜੇ ਹਾਂ, ਜਿੱਥੇ ਤਿੰਨ ਗੱਡੀਆਂ ਦਾ ਐਕਸੀਡੈਂਟ ਹਾਦਸਾਗ੍ਰਸਤ ਹੋ। ਇਹਦੇ ਬਾਰੇ ਅੱਗੇ ਜਿਹੜੇ ਅਸੀਂ ਇਹਦੇ ਵਿੱਚ ਪੇਸ਼ੈਂਟ ਆ, ਉਹਨਾਂ ਨੂੰ ਐਂਬੂਲੈਂਸ ਰਾਹੀਂ ਪਹਿਲਾਂ ਹੀ ਸਿਵਲ ਹਸਪਤਾਲ ਵਗੈਰਾ ਪਹੁੰਚਾਇਆ ਗਿਆ ਹੈ। ਅਸੀਂ ਮੌਕਾ ਤੇ ਹੁਣ ਪੁੱਜ ਕੇ ਉਹਨਾਂ ਦੀ ਸਟੇਟਮੈਂਟ ਲਿਖਾਂਗੇ। ਜੋ ਸਟੇਟਮੈਂਟ ਲਿਖਾਉਂਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।